ਚੰਗੀ ਤਰ੍ਹਾਂ ਸ਼ੇਕ ਕਰਨਾ, ਠੀਕ ਆ, ਫੇਰ ਪਾਉਣਾ ਇਹ ਤੇ ਲਾਉਣਾ ਸਾਰਾ ਤੁਹਾਨੂੰ ਦਿਖਾਉਣਾ ਤਰੀਕਾ ਮੈਂ, ਠੀਕ ਆ।
ਹਿਸਾਬ ਨਾਲ ਹੀ ਇੰਜੈਕਸ਼ਨ ਲਾਇਓ। ਐ ਲਾ ਕੇ ਪੰਜ ਪੁਆਇੰਟ ਲਾਉਣਾ ਬਾਈ ਵੱਡੇ ਦੇ।
ਜੀ ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਐਨ ਆਰ I ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣਗੇ। ਸੋ ਅੱਜ ਵਾਲੀ ਵੀਡੀਓ ਬਾਈ ਬਹੁਤ ਜ਼ਿਆਦਾ ਜ਼ਰੂਰੀ ਆ ਆਹ ਟਾਈਮ 'ਚ, ਤੇ ਕਈ ਭਰਾਵਾਂ ਦੇ ਮੇਰੇ ਕੋਲੇ ਹਨਾ ਮੈਸੇਜ ਵੀ ਆਉਂਦੇ ਹੁੰਦੇ ਆ ਵੀ ਬਾਈ ਲਕਵੇ ਦਾ ਤੇ ਵਾਇਰਸ ਦਾ ਇਲਾਜ ਦੱਸ ਦਿਓ, ਠੀਕ ਆ। ਸੋ ਅੱਜ ਆਪਾਂ ਬਈ ਆਪਣੇ ਵਾਲਿਆਂ ਦੀ ਕਰਨ ਲੱਗੇ ਆ, ਲੱਗ ਗਈ ਆਪਣੇ ਵਾਲਿਆਂ ਨੂੰ ਵੀ ਨਜ਼ਰ ਕਿਸੇ ਦੀ। ਸੋ ਆਪਣਾ ਇੱਕ ਬੱਚਾ ਆਇਆ ਹਨਾ ਲਕਵੇ 'ਚ, ਨਾਲੇ ਤੁਹਾਨੂੰ ਦਿਖਾਵਾਂਗੇ ਵੀ ਉਹ ਕਿਹੜੇ ਹਿਸਾਬ ਦਾ ਲਕਵਾ, ਠੀਕ ਆ, ਤੇ ਨਾਲੇ ਆਪਾਂ ਆਹ ਇੰਜੈਕਸ਼ਨ ਅੱਜ ਲਾਵਾਂਗੇ ਇਹਨਾਂ ਦੇ, ਠੀਕ ਆ। ਇਹ ਇੰਜੈਕਸ਼ਨ ਦਾ ਵੀ ਨਾਂ ਦੱਸਾਂਗੇ, ਠੀਕ ਆ। ਤੇ ਬਣੇ ਰਹੋ ਵੀਡੀਓ ਨਾਲ ਭਰਾ ਬਣ ਕੇ, ਵੀਡੀਓ ਪੂਰੀ ਦੇਖਿਓ ਤੇ ਗਾਂਹ ਸ਼ੇਅਰ ਵੀ ਜ਼ਰੂਰ ਕਰਿਓ ਵੀ ਕਿਸੇ ਭਰਾ ਦਾ ਫਾਇਦਾ ਹੋ ਜੇ। ਇਹ ਇੰਜੈਕਸ਼ਨ ਬਾਈ ਆਪਾਂ ਠੰਡੇ ਪਾਣੀ 'ਚ ਹੀ ਰੱਖਣਾ, ਚਾਹੇ ਠੰਡਾ ਪਾਣੀ ਲੈ ਲਓ ਚਾਹੇ ਬਰਫ਼ ਲੈ ਲਓ, ਠੀਕ ਹੈ। ਹੁਣ ਇਹਨੂੰ ਆਪਾਂ ਮਿਕਸ ਕਰਾਂਗੇ ਬਾਈ। ਇਹ ਲਕਵੇ ਲੁਕਵੇ ਵਾਲਾ ਵਾਇਰਸ ਜਾਂ ਊਂ ਨਿੱਕੀਆਂ ਮੋਟੀਆਂ ਜਿਹੜੀਆਂ ਬਿਮਾਰੀਆਂ ਬਾਈ, ਇਹ ਸਾਰੀਆਂ 'ਤੇ ਹੀ ਕੰਮ ਕਰਦਾ। ਸੋ ਭਰਾ ਜਿਹੜੇ ਭਰਾ ਨੂੰ ਲੱਗਦਾ ਵੀ ਮੇਰੇ ਕਬੂਤਰ ਹਨਾ ਸੁਸਤ ਜਿਹੇ ਹੋ ਕੇ ਬੈਠੇ ਨੇ ਇਕੱਠੇ ਜਿਹੇ ਹੋ ਕੇ ਜਾਂ ਲਕਵਾ ਆਉਂਦਾ ਹਨਾ, ਤੇ ਸਾਰੇ ਭਰਾ ਉਹ ਜ਼ਰੂਰ ਲਾਉਣ ਇਹ, ਠੀਕ ਆ। ਤੇ ਜ਼ਰੂਰੀ ਬਹੁਤ ਹੈ ਬਾਈ ਇਹ, ਠੀਕ ਆ। ਹੁਣ ਇਹਨੂੰ ਆਪਾਂ ਮਿਕਸ ਕਰਾਂਗੇ, ਠੀਕ ਆ। ਤਿੰਨ ਮਤਲਬ ਆਪਾਂ ਪਾ ਲਿਆ ਇਹਦੇ 'ਚ। ਹੁਣ ਇਹਨੂੰ ਬਾਈ ਚੰਗੀ ਤਰ੍ਹਾਂ ਸ਼ੇਕ ਕਰਾਂਗੇ, ਐਨ ਮਿਲਾ ਲਾਂਗੇ ਚੰਗੀ ਤਰ੍ਹਾਂ, ਠੀਕ ਹੈ। ਇਹ ਹੈਗਾ ਬਾਈ, ਤੁਹਾਨੂੰ ਮੁਰਗੀਆਂ ਦੱਸਦਾ ਮੈਂ ਕਿੰਨੀਆਂ ਵਾਸਤੇ ਆ ਇਹ। ਟੈਂਪਰੇਚਰ ਵੀ ਠੰਡੇ 'ਚ ਹੀ ਰੱਖਣਾ ਪੈਂਦਾ ਹਨਾ। ਹਜ਼ਾਰ ਡੋਜ਼ ਹੈ ਬਾਈ ਇਹ, ਠੀਕ ਆ, ਹਜ਼ਾਰ ਕਬੂਤਰਾਂ ਦੀ ਆ ਘੱਟੋ ਘੱਟ। ਆਪਾਂ ਇਹਦੇ ਮਿਕਸ ਕਰਕੇ, ਠੀਕ ਆ, ਆਪਣੇ ਦੋ ਖੁੱਡੇ ਦੇ ਇੱਕ ਭਰਾ ਆਪਣਾ ਹੋਰ ਵੀ ਆਪਣੇ ਨਾਲ ਜੁੜਿਆ ਹੋਇਆ, ਠੀਕ ਆ, ਉਹਦੇ ਜਾਨਵਰਾਂ 'ਚ ਵੀ ਵਾਇਰਸ ਆ ਗਿਆ ਸੀ ਤੇ ਪਹਿਲਾਂ ਉਹਦੇ ਵਾਲਿਆਂ 'ਚ ਆਇਆ ਸੀ ਤੇ ਆਪਣੇ ਵਾਲਿਆਂ 'ਚ ਵੀ ਆ ਗਿਆ, ਵੀ ਚਲੋ ਰਲ ਕੇ ਆਪਾਂ ਟੀਕਾ ਅੱਜ ਲਾ ਦਾਂਗੇ ਬਾਈ ਦੋਹਾਂ ਦੀ, ਨਾਲੇ ਉਹਦੇ ਵਾਲੇ ਜਾਨਵਰਾਂ ਦੇ ਲਾ ਦਾਂਗੇ, ਨਾਲੇ ਆਪਣਿਆਂ ਦੇ ਲਾ ਦਾਂਗੇ। ਇਹ ਹੋ ਗਿਆ ਬਾਈ ਮਿਕਸ। ਇਹਨੂੰ ਘੱਟੋ ਘੱਟ ਇੱਕ ਮਿੰਟ ਤੱਕ ਦੋ ਮਿੰਟਾਂ ਤੱਕ ਬਈ ਪੂਰਾ ਚੰਗੀ ਤਰ੍ਹਾਂ ਸ਼ੇਕ ਕਰਨਾ, ਠੀਕ ਆ, ਫੇਰ ਪਾਉਣਾ ਇਹ ਤੇ ਲਾਉਣਾ ਸਾਰਾ ਤੁਹਾਨੂੰ ਦਿਖਾਉਣਾ ਤਰੀਕਾ ਮੈਂ, ਠੀਕ ਹੈ। ਤੇ ਬਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਜਿਹੜੇ ਨਵੇਂ ਭਰਾ ਨੇ ਜਾਂ ਕਿਸੇ ਭਰਾ ਦੇ ਵਾਇਰਸ ਆ ਰਿਹਾ ਜਾਂ ਉਹਨੂੰ ਸ਼ੱਕ ਲੱਗਦਾ ਹੈ ਵੀ ਉਹ ਆਪਦਾ ਬਚਾਅ ਕਰ ਸਕਣ, ਠੀਕ ਹੈ। ਕਈ ਵਾਰੀ ਟੀਕਾ ਨਾ ਭਰਿਆ ਜਾਵੇ, ਥੋੜ੍ਹੀ ਜਿਹੀ ਹਵਾ ਭਰੋ, ਆਪੇ ਖਿੱਚ ਲਈ ਇਹਨੇ ਹਵਾ। ਹੁਣ ਹੁਣ ਟੀਕਾ ਸਾਰਾ ਭਰਿਆ ਜਾਊਗਾ। ਆਹ ਦੇਖੋ ਜਾਂਦਾ ਨਾ ਆਪੀ।
ਇਹ ਆਪਾਂ ਬਈ ਸਾਰਾ ਕੱਢ ਲਿਆ ਜਿੰਨਾ ਕਿ ਇਹਦੇ 'ਚ ਹੈਗਾ ਸੀ, ਠੀਕ ਹੈ। ਇਹ ਹੋ ਗਿਆ ਖਾਲੀ, ਇਹਨੂੰ ਕਰੋ ਸਾਈਡ ਤੇ ਇੱਕ ਵਾਰੀ, ਠੀਕ ਹੈ। ਬਾਕੀ ਸਾਰਾ ਆਪਾਂ ਇਹਦੇ 'ਚ ਮਿਕਸ ਕਰ ਲਾਂਗੇ। ਇਹ ਹੋ ਗਿਆ ਬਾਈ ਮਿਕਸ, ਇਹਨੂੰ ਵੀ ਚੰਗੀ ਤਰ੍ਹਾਂ ਹਿਲਾ ਲਓ। ਇਹ ਬਾਈ ਵੀਡੀਓ ਅੱਜ ਲੰਬੀ ਜ਼ਰੂਰ ਹੋ ਸਕਦੀ ਆ, ਪਰ ਤੁਹਾਡੇ ਭਰਾਵਾਂ ਦੀ, ਠੀਕ ਆ, ਜਾਨਵਰਾਂ ਨੂੰ ਬਚਾਉਣ ਵਾਸਤੇ, ਠੀਕ ਆ, ਆਪਾਂ ਸਾਰਾ ਕੁਝ ਦੱਸਾਂਗੇ, ਕੁਛ ਕੁ ਹੋਰ ਬਿਮਾਰੀਆਂ ਬਾਰੇ ਵੀ ਤੇ ਲਕਵੇ ਬਾਰੇ ਵੀ ਚੰਗੀ ਤਰ੍ਹਾਂ ਵੀ ਇਹ ਕਿਹੜੇ ਹਿਸਾਬ ਨਾਲ ਆਉਂਦਾ, ਕਿਉਂ ਆਉਂਦਾ, ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਆਪਣੀ ਵੀਡੀਓ 'ਚ ਕਰਾਂਗੇ ਅੱਜ। ਬਸ ਬਣੇ ਰਹੋ ਮੇਰੇ ਭਰਾ ਮੇਰੇ ਨਾਲ। ਆਹ ਹੋ ਗਿਆ ਆਪਣਾ ਮਿਕਸ ਹੋ ਗਿਆ। ਇਹਨੂੰ ਹੁਣ ਆਪਾਂ ਰੱਖਾਂਗੇ ਬਰਫ਼ 'ਚ, ਠੀਕ ਹੈ, ਲਾ ਕੇ। ਤੇ ਇਹਦੇ 'ਚ ਹੀ ਹੁਣ ਆਪਾਂ ਆਹ ਛੋਟੀਆਂ ਜਿਹੜੀਆਂ ਬਈ ਇਹ ਸ਼ੂਗਰ ਵਾਲੀਆਂ ਹੁੰਦੀਆਂ ਨੇ, ਤੇ ਇਹੀ ਲਿਆਇਓ ਤੁਸੀਂ। ਇਹਨਾਂ 'ਚ ਆਪਾਂ ਸਰਿੰਜਾਂ ਭਰ ਕੇ ਜਾਨਵਰਾਂ ਦੇ ਲਾਵਾਂਗੇ, ਠੀਕ ਹੈ। ਆ ਜਾਓ ਮਿੱਤਰੋ। ਹਾਂਜੀ ਮਿੱਤਰੋ, ਇੰਜੈਕਸ਼ਨ ਆਪਾਂ ਭਰ ਲਿਆ ਤੇ ਹੁਣ ਲੱਗਦੇ ਹਾਂ ਆਪਾਂ ਲਾਉਣ ਵੱਡੀਆਂ ਜੋੜੀਆਂ ਦੇ। ਤੇ ਆ ਜਾਓ ਤੁਹਾਨੂੰ ਦੱਸੀਏ, ਕਰੀਏ ਸ਼ੁਰੂਆਤ। ਇਹ ਜੋੜੀਆਂ ਦੇ ਹਿਸਾਬ ਨਾਲ ਹੀ ਆਪਾਂ ਲਾਵਾਂਗੇ ਬਾਈ, ਠੀਕ ਹੈ। ਪਹਿਲਾਂ ਫੜ ਲਿਆ ਗੋਲਾ ਆਪਣਾ, ਇਹਦਾ ਐ ਪੱਟ ਫੜਨਾ ਬਾਈ, ਫੜ ਕੇ ਤੇ ਐਂ ਕੱਢ ਲਓ, ਜਾਂ ਦੋ ਚਾਰ ਜੇ ਫੰਗ ਪੱਟਣੇ ਪੈਣ ਤਾਂ ਚਾਹੇ ਬੇਸ਼ੱਕ ਪੱਟ ਲਓ, ਠੀਕ ਹੈ। ਤੁਹਾਨੂੰ ਪਤਾ ਲੱਗ ਜਾਂਦਾ। ਜੇ ਜ਼ਿਆਦਾ ਕਬੂਤਰ ਨੇ ਬਾਈ ਫਿਰ ਜੋੜੀਆਂ ਦੇ ਹਿਸਾਬ ਨਾਲ ਹੀ ਇੰਜੈਕਸ਼ਨ ਲਾਇਓ। ਐ ਲਾ ਕੇ ਪੰਜ ਪੁਆਇੰਟ ਲਾਉਣਾ ਬਾਈ ਵੱਡੇ ਦੇ, ਇੱਕ ਦੋ ਤਿੰਨ ਚਾਰ ਪੰਜ, ਠੀਕ ਆ, ਪੰਜ ਪੁਆਇੰਟ ਵੱਡੇ ਦੇ। ਤੇ ਜਿਹੜੇ ਵਧੀਆ ਪੱਠੇ ਨੇ ਆਪਣੇ, ਠੀਕ ਹੈ, ਉਹਨਾਂ ਦੇ ਤੁਸੀਂ ਚਾਰ ਪੁਆਇੰਟ ਵੀ ਲਾ ਸਕਦੇ, ਤਿੰਨ ਪੁਆਇੰਟ ਵੀ, ਠੀਕ ਆ। ਆਹ ਲਾਤਾ ਇਹਦੇ। ਹੁਣ ਗੋਲੀ ਕਿੱਥੇ ਹੈ? ਆਹ ਸੀ ਆਪਣੀ ਗੋਲੀ ਖਿੜਕੀਆਂ ਵਾਲੇ ਵਾਲੀ ਵੱਡੇ ਬਾਈ ਦੀ। ਇਹਦਾ ਬੱਚਾ ਵੀ ਆਪਾਂ ਪੱਟ ਰੱਖਿਆ ਬਾਈ, ਮਜਬੂਰੀ ਪੈ ਗਈ ਬਾਈ, ਉਹੀ ਗੱਲ ਆਪਣੇ ਜਾਨਵਰਾਂ 'ਚ ਆ ਗਿਆ, ਤਾਂ ਕਰਕੇ ਆਪਾਂ ਨੂੰ ਇੰਜੈਕਸ਼ਨ ਐਤਕੀ ਲਾਉਣਾ ਪੈਣਾ, ਠੀਕ ਹੈ। ਨਹੀਂ ਆਪਾਂ ਨੂੰ ਹੁਣ ਦੋ ਸਾਲਾਂ ਵਾਂਗੂ ਹੋ ਗਏ ਸੀ ਵੀ ਆਪਾਂ ਇੰਜੈਕਸ਼ਨ ਨਹੀਂ ਲਾਇਆ ਸੀ, ਜਾਨਵਰ ਆਪਣੇ ਸੈੱਟ ਸੀ, ਪਰ ਹੁਣ ਇੱਕ ਬੱਚੇ 'ਚ ਬਿਮਾਰੀ ਆ ਗਈ, ਮੈਂ ਚਲੋ ਸਾਰਿਆਂ ਦੇ ਆਪਾਂ ਲਾ ਹੀ ਦਈਏ। ਨਾਲੇ ਭਰਾਵਾਂ ਦੇ ਕਮੈਂਟ ਆਉਂਦੇ ਸੀ ਵੀ ਸਾਡੇ ਕਬੂਤਰ ਨੂੰ ਲਕਵਾ ਹੋ ਗਿਆ ਬਈ, ਸਾਡੇ ਐਂ ਹੋ ਗਿਆ, ਸਾਡੇ ਆਹ ਹੋ ਗਿਆ। ਠੀਕ ਹੈ, ਹੁਣ ਲਾਉਣਾ ਕਿਵੇਂ ਆ ਉਹ ਵੀ ਦੇਖ ਲਓ। ਪੱਟ ਹੈ, ਠੀਕ ਆ, ਪੱਟ ਦੇ ਉੱਤੋਂ ਫੰਗ ਸਾਈਡ ਤੇ ਕਰੋ, ਠੀਕ ਹੈ, ਪੋਲੀ ਜੀ ਸੂਈ ਲਾਓ, ਲਾ ਕੇ ਤੇ ਇੱਧਰੋਂ ਪੁਆਇੰਟ ਜ਼ਰੂਰ ਚੈੱਕ ਕਰਨੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਪੰਜ ਪੁਆਇੰਟ ਹੀ ਲਾਉਣਾ ਬਈ, ਜ਼ਿਆਦਾ ਨਹੀਂ ਲਾਉਣਾ ਵੱਡੇ ਕਬੂਤਰ ਦੇ। ਠੀਕ ਹੈ, ਆਹ ਲਾਤਾ ਆਪਾਂ ਇਹਦੇ। ਇੱਕ ਗੱਲ ਹੋਰ ਥੋੜ੍ਹਾ ਜਿਹਾ ਧਿਆਨ ਰੱਖਿਓ, ਕਈ ਵਾਰੀ ਜਾਨਵਰ ਲੱਤ ਜੀ ਵੀ ਚੱਕਣਗੇ, ਠੀਕ ਹੈ, ਫਿਰ ਟੈਨਸ਼ਨ ਨਾ ਲਿਓ, ਕਿਉਂਕਿ ਬਾਈ ਸੂਈ ਆ, ਆਪਣੇ ਵੀ ਦਰਦ ਹੁੰਦਾ ਹੀ ਆ, ਠੀਕ ਹੈ, ਆਪਾਂ ਵੀ ਮਸਲਦੇ ਹੀ ਆ। ਠੀਕ ਹੈ, ਇਹ ਥੋੜ੍ਹਾ ਜਿਹਾ ਟਾਈਮ ਬਈ ਪੰਜ ਸੱਤ ਮਿੰਟ ਲੱਤ ਚੱਕਣਗੇ, ਉਦੋਂ ਬਾਅਦ ਸੈੱਟ ਹੋ ਜਾਣਗੇ। ਠੀਕ ਹੈ, ਹੁਣ ਇਹ ਵਾਇਰਸਾਂ ਦੀ ਗੱਲ ਕਰਦੇ ਹਾਂ ਬਈ ਆਪਾਂ, ਆਉਂਦਾ ਕਿੱਥੋਂ ਆ ਇਹ ਬਈ? ਕਈ ਵਾਰੀ ਆਪਾਂ ਕੀ ਕਰਦੇ, ਜਾਨਵਰ ਹਨਾ ਦਾਣਾ ਪਾਣੀ ਪਾਉਣੇ ਆ, ਥੱਲੋਂ ਬਿੱਠਾਂ ਚੱਕ ਲੈਂਦੇ ਨੇ। ਜਦੋਂ ਬਿੱਠਾਂ ਚੱਕ ਲਈਆਂ ਤੇ ਲੀਵਰ 'ਚ ਗਰਮੈਸ਼ ਭਰ ਜਾਂਦੀ ਹੈ, ਠੀਕ ਹੈ, ਉਦੋਂ ਬਾਅਦ ਜਦੋਂ ਪੋਟ ਰੋਕਣ ਲੱਗ ਜਾਂਦੇ ਆ, ਕਣਕ ਦੋ ਦੋ ਤਿੰਨ ਤਿੰਨ ਦਿਨ ਪਈ ਰਹਿੰਦੀ ਆ, ਜਾਨਵਰ ਇਕੱਠਾ ਹੋ ਕੇ ਬਹਿ ਜਾਂਦਾ, ਮਤਲਬ ਸੁਸਤ ਹੋ ਜਾਂਦਾ। ਠੀਕ ਹੈ, ਜਦੋਂ ਜਾਨਵਰ ਸੁਸਤ ਹੋ ਗਿਆ, ਉਦੋਂ ਬਾਅਦ ਜਾਨਵਰ ਫੇਰ ਜਾਨਵਰ ਇਕੱਠਾ ਹੋ ਕੇ ਬਹਿਣ ਲੱਗ ਜਾਂਦਾ ਬਈ, ਹੌਲੀ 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 ਉਹਨੂੰ ਬੁਖਾਰ ਚੜ੍ਹਨ ਲੱਗ ਜਾਂਦਾ, ਜਿਵੇਂ ਆਪਾਂ ਨੂੰ ਨਹੀਂ ਹੋ ਜਾਂਦਾ ਥਕਾਵਟ ਜੀ ਨਾਲ ਹਨਾ, ਜਾਂ ਆਪਾਂ ਨੂੰ ਕੁਛ ਵੀ ਹੋਇਆ ਹੋਵੇ। ਜਦੋਂ ਬੁਖਾਰ ਚੜ੍ਹਨ ਲੱਗ ਗਿਆ ਬਈ, ਹੌਲੀ ਹੌਲੀ ਉਹ ਬੁਖਾਰ ਇੰਨਾ ਜ਼ਿਆਦਾ ਤੇਜ਼ ਹੋ ਜਾਂਦਾ ਵੀ ਉਹ ਇੱਕ ਹਿਸਾਬ ਦਾ ਨਮੂਨੀਆ ਕਹਿ ਦਈਏ ਜਾਂ ਆਪਾਂ ਜਾਂ ਕਹਿ ਦਈਏ ਵੀ ਦਿਮਾਗ ਨੂੰ ਚੜ੍ਹ ਜਾਂਦਾ। ਠੀਕ ਹੈ, ਜਦੋਂ ਉਹ ਦਿਮਾਗ ਨੂੰ ਚੜ੍ਹ ਜਾਂਦਾ, ਵਾਇਰਸ ਆਉਂਦਾ ਬਈ, ਕਈ ਧੌਣ ਘੁਮਾ ਕੇ ਥੱਲੇ ਲਾਉਣ ਲੱਗ ਜਾਂਦੇ ਆ, ਕਿਉਂਕਿ ਆਪਦੇ ਆਪ 'ਤੇ ਕੰਟਰੋਲ ਨਹੀਂ ਰਹਿੰਦਾ ਦਿਮਾਗ 'ਤੇ। ਠੀਕ ਹੈ, ਅਤੇ ਕਈ ਧੌਣ ਘੁਮਾ ਕੇ ਥੱਲੇ ਲਾਉਣ ਲੱਗ ਜਾਂਦੇ ਆ ਅਤੇ ਕਈ ਧੌਣ ਹਿਲਾਉਣ ਲੱਗ ਜਾਂਦੇ ਆ ਵੀ ਜਿਵੇਂ ਸਪਰਿੰਗ ਹਿਲਦਾ ਹੁੰਦਾ। ਠੀਕ ਹੈ, ਅਤੇ ਜਾਂ ਕਈ ਜਾਨਵਰਾਂ ਦਾ ਕੀ ਹੁੰਦਾ, ਜਿਵੇਂ ਆਪਣੇ ਘੋੜੇ ਦੀ ਧੌਣ ਹੁੰਦੀ ਆ ਹੈ ਨਾ, ਵਿਚਾਲੋਂ ਐਂ ਮੁੜੀ ਐਂ ਕੁੰਡੀ ਕਰ ਜਾਂਦੇ ਆ, ਉਹਨੂੰ ਕੁੰਡੀ ਵਾਲਾ ਲਕਵਾ ਵੀ ਕਹਿੰਦੇ ਆ। ਇਹਨਾਂ 'ਚੋਂ ਬਈ ਕੁੰਡੀ ਵਾਲਾ ਵੀ ਸਹੀ ਹੋ ਜਾਂਦਾ, ਜਿਹੜਾ ਕੁੰਡੀ ਵਾਲਾ ਬਈ ਉਹ ਵੀ ਸਹੀ ਹੋ ਜਾਂਦਾ ਅਤੇ ਧੌਣ ਘੁਮਾ ਕੇ ਥੱਲੇ ਲਾਉਣ ਵਾਲਾ ਉਹ ਵੀ ਸਹੀ ਹੋ ਜਾਂਦਾ। ਪਰ ਜਿਹੜੇ ਕਬੂਤਰ ਵਾਈਬ੍ਰੇਟ ਕਰਨ ਲੱਗ ਜਾਂਦੇ ਨੇ, ਠੀਕ ਆ, ਸਪਰਿੰਗਾਂ ਵਾਂਗੂ ਧੌਣ ਜਿਹੀ ਹਿਲਾਉਣ ਲੱਗ ਜਾਂਦੇ ਨੇ, ਠੀਕ ਆ, ਉਹ ਕਬੂਤਰ ਨਹੀਂ ਬਈ ਛੇਤੀ ਸੈੱਟ ਹੁੰਦੇ ਅਤੇ ਉਹ ਆਪਣੇ ਵਿਚਾਰੇ ਕਿਸੇ ਕੰਮ ਦੇ ਵੀ ਨਹੀਂ ਰਹਿੰਦੇ, ਦਾਣਾ ਚੱਕਣ 'ਚ ਵੀ ਬਹੁਤ ਔਖੇ ਹੁੰਦੇ ਨੇ ਉਹ, ਹੈ ਨਾ। ਦੋ ਤਿੰਨ ਵਾਲ ਪੱਟੇ, ਜਗ੍ਹਾ ਬਣਾਈ, ਸੂਈ ਚੱਕੀ, ਲਾਈ, ਦੋ ਤਿੰਨ ਚਾਰ ਪੰਜ, ਠੀਕ ਹੈ, ਲਾ ਕੇ ਮਾੜਾ ਜਿਹਾ ਮਲ ਕੇ ਛੱਡ ਦਿਓ। ਠੀਕ ਹੈ, ਜ਼ਿਆਦਾ ਕਬੂਤਰ ਨੇ ਤਾਂ ਬਈ ਜੋੜੀਆਂ ਦੇ ਹਿਸਾਬ ਨਾਲ ਲਾਇਓ, ਫਿਰ ਤੁਹਾਨੂੰ ਪਹਿਚਾਣ ਵੀ ਰਹਿੰਦੀ ਹੈ ਵੀ ਆਹ ਜਾਨਵਰਾਂ ਦੇ ਅਸੀਂ ਲਾਤਾ ਜਾਂ ਇਹਨਾਂ ਦੇ ਅਸੀਂ ਲਾਉਣਾ। ਨਹੀਂ ਬੰਦਾ ਭੁੱਲ ਜਾਂਦਾ, ਕਈ ਵਾਰੀ ਡਬਲ ਵੀ ਲਾ ਜਾਂਦਾ, ਉਹ ਵੀ ਨੁਕਸਾਨ ਕਰਦਾ ਬਈ। ਠੀਕ ਹੈ, ਉਹ ਤੂੰ ਟੇਕੇ ਬਹਿ ਜਾ। ਐਤਕੀ ਵੀ ਬੱਚੇ ਬਹੁਤ ਚੰਗੇ ਕਢਾਏ ਸੀ ਬਈ, ਬਸ ਉਹੀ ਗੱਲ ਆ ਵਾਇਰਸ ਨੇ ਫੇਰ ਫੜ ਲਏ। ਨਹੀਂ ਜ਼ੁਕਾਮ ਖੰਘ ਖੁੰਘ ਇਹ ਤਾਂ ਨੋਰਮਲੀ ਆ, ਤਾਂ ਚੱਲਦੀਆਂ ਹੀ ਰਹਿੰਦੀਆਂ ਹਨਾ, ਪਰ ਜਿਹੜਾ ਆਹ ਵਾਇਰਸ ਆਇਆ, ਠੀਕ ਆ, ਰੱਬ ਇਹ ਕਿਸੇ ਦੇ ਨਾ ਲਿਆਵੇ ਬਈ। ਇਹ ਵਾਇਰਸ ਤਾਂ ਇੰਨਾ ਮਾੜਾ ਨਾ ਬਈ, ਖੁੱਡਿਆਂ ਦੇ ਖੁੱਡੇ ਖਾਲੀ ਕਰਤੇ ਕਈ ਸਾਡੇ ਭਰਾਵਾਂ ਦੀਆਂ ਇੰਨੇ ਚਿਰ ਦੀਆਂ ਮਿਹਨਤਾਂ, ਅੱਠ ਅੱਠ ਦਸ ਦਸ ਸਾਲ ਜਾਨਵਰਾਂ ਤੇ ਲਾ ਕੇ ਵਿਚਾਰਿਆਂ ਨੇ ਜਾਨਵਰ ਬਣਾਏ, ਠੀਕ ਹੈ, ਤੇ ਉਹ ਸਾਰੀਆਂ ਮਿਹਨਤਾਂ ਹੀ ਗਈਆਂ ਬਈ। ਸੋ ਰੱਬ ਇਹੋ ਜਿਹੀਆਂ ਬਿਮਾਰੀਆਂ ਕਿਸੇ ਭਰਾ ਦੇ ਨਾ ਖੁੱਡੇ 'ਚ ਪਾਵੇ, ਠੀਕ ਹੈ, ਬਚਾ ਹੀ ਰੱਖੇ। ਤੇ ਇੱਕ ਹੁਣ ਤੁਹਾਨੂੰ ਮੈਂ ਦੱਸ ਦਿੰਦਾ ਬਈ, ਜਿਹੜੀ ਤੁਸੀਂ ਖੰਘ ਜ਼ੁਕਾਮ ਜੀ ਕਰਦੇ ਰਹਿੰਦੇ ਹੋ, ਠੀਕ ਹੈ, ਇਹਦਾ ਵਧੀਆ ਇਲਾਜ ਦੇਸੀ ਇਲਾਜ ਹੈ, ਠੀਕ ਹੈ। ਗਲ ਜਾ ਪੱਕ ਜਾਂਦਾ, ਖੂੰ ਖੂੰ ਜੇ ਕਰੀ ਜਾਂਦੇ ਰਹਿੰਦੇ ਨੇ ਹਨਾ, ਉਹਦੇ ਵਾਸਤੇ ਜਿਹੜਾ ਪੁੱਠ ਕੰਡਾ ਹੁੰਦਾ ਆਪਣਾ, ਇੱਕ ਦੋ ਤਿੰਨ ਚਾਰ ਪੰਜ, ਜਿਹੜਾ ਆਪਣਾ ਪੁੱਠ ਕੰਡਾ ਹੁੰਦਾ ਬਈ, ਪੁੱਠ ਕੰਡੇ ਦਾ ਲੈ ਲਿਓ ਕੰਡੇ, ਲੈ ਕੇ ਉਹਨੂੰ ਲਿਆ ਕੇ ਤਵੇ ਤੇ ਚੰਗੀ ਤਰ੍ਹਾਂ, ਠੀਕ ਆ, ਉਹਨੂੰ ਭੁੰਨ ਲਿਓ, ਭੁੰਨ ਕੇ ਤੇ ਕਾਲੇ ਹੋ ਜਾਣਗੇ, ਕਾਲੇ ਹੋ ਗਏ ਉਦੋਂ ਬਾਅਦ ਉਹਨੂੰ ਉਹ ਕਰ ਲਿਓ, ਮਤਲਬ ਰਗੜ ਲਿਓ, ਰਗੜ ਕੇ ਐਨ ਬਰੀਕ ਕਰ ਲਿਓ, ਬਰੀਕ ਕਰਕੇ ਜਦੋਂ ਜਾਨਵਰ ਨੂੰ ਦੇਣਾ ਥੋੜ੍ਹਾ ਜਿਹਾ ਸ਼ਹਿਦ, ਠੀਕ ਹੈ, ਤੇ ਉਹ ਮਿਲਾ ਕੇ ਚਾਹੇ ਕਿਸੇ ਫੰਗ ਤੇ ਲਾ ਕੇ ਲਾ ਦਿਓ, ਜਿਵੇਂ ਮਰਜ਼ੀ, ਠੀਕ ਹੈ, ਜਾਨਵਰ ਸੈੱਟ ਹੋਣ ਲੱਗ ਜਾਣਗੇ ਵੀਰੇ। ਠੀਕ ਹੈ, ਹੁਣ ਲਕਵੇ ਬਾਰੇ ਤੁਹਾਨੂੰ ਦੱਸ ਹੀ ਦਿੱਤਾ, ਦੁਬਾਰਾ ਦੱਸ ਦਿੰਦਾ ਵੀ ਲਕਵਾ ਹੈ, ਠੀਕ ਹੈ, ਇਹ ਪਹਿਲਾਂ ਜਾਨਵਰ ਹੌਲੀ ਹੌਲੀ, ਠੀਕ ਹੈ, ਜਿਵੇਂ ਬਿੱਠਾਂ ਬੁੱਠਾਂ ਗੰਦ ਪਿੱਲ ਖਾ ਗਿਆ ਜਾਂ ਮਾੜਾ ਮੋਟਾ ਬਿਮਾਰ ਹੈ, ਹੌਲੀ ਹੌਲੀ ਸੁਸਤ ਹੋਣ ਲੱਗਦਾ, ਸੁਸਤ ਹੋ ਕੇ ਇਕੱਠਾ ਹੋਣ ਲੱਗ ਜਾਂਦਾ ਬਈ, ਦਾਣੇ ਖਾਣੋਂ ਹਟ ਜਾਂਦਾ, ਦਾਣੇ ਖਾ ਰੁਕਣ ਲੱਗ ਜਾਂਦੇ ਆ ਪੋਟ 'ਚ। ਜਦੋਂ ਦਾਣੇ ਰੁਕਣ ਲੱਗ ਗਏ, ਉਦੋਂ ਬਾਅਦ ਜਾ ਕੇ ਜਾਨਵਰ ਬਈ ਇਕੱਠਾ ਹੋ ਕੇ ਬਹਿਣ ਲੱਗ ਜਾਂਦਾ, ਹੌਲੀ ਹੌਲੀ ਉਹਨੂੰ ਬੁਖਾਰ ਚੜ੍ਹ ਜਾਂਦਾ, ਬੁਖਾਰ ਉਹਦੇ ਦਿਮਾਗ ਨੂੰ ਜਾਂਦਾ। ਜਦੋਂ ਬੁਖਾਰ ਦਿਮਾਗ ਨੂੰ ਵਗ ਗਿਆ, ਉਦੋਂ ਬਾਅਦ ਬਈ ਦਿਮਾਗ 'ਤੇ ਐਸਾ ਅਟੈਕ ਕਰਦਾ ਉਹ ਬੁਖਾਰ, ਉਹਨੂੰ ਆਪ ਨੂੰ ਹੀ ਨਹੀਂ ਪਤਾ ਲੱਗਦਾ, ਧੌਣ ਘੁਮਾ ਕੇ ਥੱਲੇ ਲਾਉਣ ਲੱਗ ਜਾਂਦਾ ਕੋਈ, ਹੈ ਨਾ, ਕੋਈ ਕੁੰਡੀ ਜਿਹੀ ਮਾਰਨ ਲੱਗ ਜਾਂਦਾ, ਕੋਈ ਵਾਈਬ੍ਰੇਟ ਕਰਨ ਲੱਗ ਜਾਂਦਾ।
ਉਹ ਭਰਾ ਸਾਰੇ ਇਹ ਧਿਆਨ ਰੱਖਿਆ ਕਰੋ ਆਪਦੇ ਜਾਨਵਰਾਂ ਦਾ, ਜਦੋਂ ਵੀ ਜਾਨਵਰ ਮਾੜਾ ਮੋਟਾ ਬਿਮਾਰ ਲੱਗੇ ਤੁਹਾਨੂੰ, ਠੀਕ ਹੈ, ਤੁਸੀਂ ਲਿਆ ਕੇ ਨਾਲ ਦੀ ਨਾਲ ਮੈਡੀਸਨ ਦੇ ਦਿਆ ਕਰੋ ਭਰਾ ਬਣ ਕੇ। ਘਰੇ ਦੋ ਤਿੰਨ ਚੀਜ਼ਾਂ ਰੱਖੋ, ਸੁਪਰਾ ਬੈੱਡ, ਠੀਕ ਹੈ, ਇੱਕ ਟੈਰਾਮਾਈਸੀਨ ਦੇ ਕੈਪਸੂਲ ਆਉਂਦੇ ਨੇ ਉਹ, ਨਿਊਰੋਵਾਨ ਫੋਰਟ ਅਤੇ ਐਜੀਸਿਪ ਅਜਿਥਰਾਮਾਈਸੀਨ ਦੀ ਗੋਲੀ, ਇਹ ਤਿੰਨੇ ਚਾਰੇ ਚੀਜ਼ਾਂ ਰੱਖੋ ਬਈ, ਠੀਕ ਹੈ, ਇਹੀ ਲੋਟ ਕਰ ਦਿੰਦੀਆਂ ਨੇ ਜਾਨਵਰ ਨੂੰ ਤਾਂ। ਆਹ ਦੇਖੋ ਆਪਾਂ ਹੁਣ ਜੋੜੀਆਂ ਦੇ ਹਿਸਾਬ ਨਾਲ ਲਾ ਲਾ ਛੱਡੀ ਜਾਂਦੇ ਹਾਂ, ਨਾਲੇ ਯਾਦ ਰਹਿ ਜਾਂਦਾ ਵੀ ਆਹ ਜੋੜੀਆਂ 'ਤੇ ਆਪਾਂ ਲਾ ਤਾ। ਜ਼ਿਆਦਾ ਕਬੂਤਰਾਂ 'ਚ ਬਈ ਨਹੀਂ ਪਤਾ ਲੱਗਦਾ, ਇਸ ਕਰਕੇ ਕਹਿਣਾ ਬਈ ਆਪਦੀਆਂ ਜੋੜੀਆਂ ਦੇ ਹਿਸਾਬ ਨਾਲ ਲਾਇਆ ਕਰੋ। ਜਿਹੜੇ ਬੱਚੇ ਨੇ ਬੱਚਿਆਂ ਨੂੰ ਮੁੜ ਕੇ ਚਾਹੇ ਜਾਲ 'ਚ ਕੱਢ ਲਓ, ਜਾਲ 'ਚ ਕੱਢ ਕੇ, ਠੀਕ ਆ, ਫੇਰ ਲਾ ਦਿਓ ਉਹਨਾਂ ਦੇ। ਮਿੰਟੋ ਮਿੰਟ ਹੀ ਲੱਗੀ ਜਾਂਦਾ, ਠੀਕ ਹੈ। ਇਹ ਇੰਜੈਕਸ਼ਨ ਦਾ ਨਾਮ ਹੈ ਬਈ ਆਰ ਬੀ ਟੂ, ਠੀਕ ਹੈ, ਮੈਡੀਕਲ ਤੋਂ ਮਿਲਦਾ, ਠੀਕ ਹੈ। ਆਪਦਾ ਲੈ ਆਇਓ, ਨਾਲ ਪਾਣੀ ਦੇਣਗੇ ਤੇ ਇੱਕ ਆਹ ਸ਼ੂਗਰ ਵਾਲੀਆਂ ਸਰਿੰਜਾਂ, ਠੀਕ ਹੈ, ਇਹ ਜ਼ਰੂਰ ਲਿਆਇਓ। ਆਹ ਤੁਹਾਨੂੰ ਮੇਰਾ ਜਾਨਵਰ ਦਿਖਾਉਣਾ ਬਈ, ਇਹਨੂੰ ਅਟੈਕ ਆਇਆ ਸੀ, ਜਿਵੇਂ ਆਪਾਂ ਨੂੰ ਦਿਲ ਦੇ ਦੌਰੇ ਪੈਂਦੇ ਨੇ ਨਾ, ਇਹਨੂੰ ਅਟੈਕ ਆਇਆ ਸੀ ਬਈ। ਇੱਕ ਮਹੀਨੇ ਤੱਕ ਇਹ ਗੂੰਗਾ ਹੋ ਕੇ ਫਿਰਦਾ ਰਿਹਾ। ਆਪ ਹੀ ਇਹਨੂੰ ਦਾਣੇ ਖਵਾਉਣੇ ਅਸੀਂ, ਠੀਕ ਹੈ, ਆਪ ਹੀ ਪਾਣੀ ਪਿਆਉਣਾ। ਇੱਕ ਮਹੀਨੇ ਬਾਅਦ ਜਾ ਕੇ ਦੁਬਾਰਾ ਮਸਾਂ ਸੈੱਟ ਹੋਇਆ ਸੀ ਇਹ। ਇਹ ਆਹ ਕਬੂਤਰ ਆਪਣਾ ਬਈ ਖੱਟੀਆਂ ਅੱਖਾਂ ਦਾ, ਆਹ ਦੇਖ ਬਹਿ ਜਾ ਟੇਕੇ ਪੁੱਤ, ਉਧਰ ਮੂੰਹ ਕਰ, ਹਾਂ ਉਰੇ, ਠੀਕ ਹੈ। ਇਹ ਜੋੜੀ ਵੀ ਹੋ ਗਈ, ਹੁਣ ਆਉਣ ਦੋ ਇਹ ਜੋੜੀ। ਤੇ ਸਿਰਿੰਜ ਬਾਈ ਦੇਖ ਕੇ ਚੇਂਜ ਕਰ ਲਿਓ, ਕਿਉਂਕਿ ਜਦੋਂ ਸਿਰਿੰਜ ਦੀ ਤੁਹਾਨੂੰ ਪਤਾ ਲੱਗ ਜੇ ਨਾ ਵੀ ਹੁਣ ਮੁੜ ਜੀ ਗਈ ਹਨਾ ਜਾਂ ਲੱਗਣੋਂ ਜੇ ਹਟ ਗਈ, ਉਦੋਂ ਤੁਸੀਂ ਚੇਂਜ ਕਰ ਲਿਆ ਕਰੋ।
ਆਹ ਆਪਣੀ ਜਿਹੜੀ ਖੰਡਾਲਾ ਜਿੱਤੀ ਸੀ ਉਹਦੀ ਭੈਣ ਸ਼ਾਹ ਅੱਖੀ। ਇੱਕ ਆਪਣਾ ਭਰਾ ਮਿੱਤਰ ਪਿਆਰਾ ਲੈ ਗਿਆ ਇਹਦੀ ਭੈਣ, ਉਹਨੂੰ ਬਾਜੀ ਛੱਡਾਂਗੇ, ਕਹਿੰਦਾ ਆਂਡੇ ਧਰਾਉਣੇ ਆ ਇਹਦੇ। ਬਾਕੀ ਬਹੁਤ ਸੌਖਾ ਬਈ ਇੰਜੈਕਸ਼ਨ ਲਾਉਣ ਦਾ ਤਰੀਕਾ। ਕਈ ਭਰਾ ਡਰਦੇ ਰਹਿੰਦੇ ਨੇ ਹਨਾ, ਹਾਏ ਕਿਵੇਂ ਲਾਵਾਂਗੇ, ਹਾਏ ਕਿਵੇਂ ਲਾਵਾਂਗੇ। ਜੇ ਕੰਮ ਆਪਾਂ ਕਰਾਂਗੇ ਬਈ ਆਪਾਂ ਨੂੰ ਫੇਰ ਹੀ ਪਤਾ ਲੱਗੂ, ਨਹੀਂ ਕਿਹਨੂੰ ਬਚਾ ਬੁਲਾ ਕੇ ਲਿਆਵਾਂਗੇ, ਕਿਹਦੇ ਤੋਂ ਲਵਾਵਾਂਗੇ ਹਨਾ, ਇਹ ਵੀ ਔਖਾ ਹੋ ਜਾਂਦਾ। ਸੋ ਆਪਦਾ ਆਪ ਕਰਨਾ ਸਿੱਖੋ ਬਈ, ਮਜਬੂਰੀ ਆ ਹੁਣ ਆਪਾਂ ਨੂੰ ਲਾਉਣਾ ਤਾਂ ਪਊਗਾ ਹੀ ਇਹਨਾਂ ਦੇ ਹਨਾ। ਸੋ ਇਹਦੇ ਕਰਕੇ ਆ ਗਿਆ ਆਪਣਾ ਟੀਰਾ, ਟੀਰਾ ਡਾਊਨ। ਅੱਜ ਵਾਲੀ ਜੇ ਵੀਡੀਓ ਮਾੜੀ ਮੋਟੀ ਲੰਬੀ ਹੋ ਗਈ ਤਾਂ ਭਰਾ ਬਣ ਕੇ ਪੂਰੀ ਦੇਖ ਲਿਓ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਵਾਸਤੇ ਦੇਖ ਲਓ ਕਿੰਨਾ ਕੁਛ ਕਰਦਾ, ਹਜੇ ਅੱਗੇ ਬਹੁਤ ਕੁਛ ਆਊਗਾ। ਅੱਗੇ ਤੁਹਾਨੂੰ ਹਜੇ ਪਾਣੀ ਵੀ ਬਣਾਉਣਾ ਦੱਸਣਾ, ਗੁੜ ਵੀ ਬਣਾ ਕੇ ਦਿਖਾਵਾਂਗੇ, ਠੀਕ ਆ, ਦੂਸਰਾ ਵਾਲਾ ਗੁੜ ਵੀ, ਠੀਕ ਆ, ਕਈ ਚੀਜ਼ਾਂ ਹੋਰ ਨੇ ਉਹ ਵੀ। ਬਸ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਆਪਣੀ ਅੱਗੇ ਹਨਾ। ਇਹ ਹੱਥ ਜੋੜ ਕੇ ਬੇਨਤੀ ਆ ਮੇਰੇ ਭਰਾਵਾਂ ਨੂੰ। ਹੁਣ ਚਾਹੇ ਬੰਦਾ ਇਕੱਲਾ ਵੀ ਲਾ ਸਕਦਾ, ਜੇ ਦੋ ਹੋਣ ਤਾਂ ਥੋੜ੍ਹਾ ਛੇਤੀ ਲੱਗ ਜਾਂਦਾ, ਪਰ ਇੰਨਾ ਵੀ ਜਦੋਂ ਇਕੱਲਾ ਬੰਦਾ ਹੁੰਦਾ ਉਦੋਂ ਔਖਾ ਹੋ ਜਾਂਦਾ ਬਸ। ਕਈ ਭਰਾ ਹੁਣ ਇਹ ਵੀ ਕਹਿਣਗੇ ਵੀ ਬਾਈ ਜਦੋਂ ਆਪਾਂ ਆਰ ਬੀ ਟੂ ਲਾਉਣੇ ਆ ਜਾਂ ਇੰਜੈਕਸ਼ਨ ਕੋਈ ਇਹ ਲਾਉਣੇ ਆ, ਇਹ ਗਰਮ ਹੁੰਦਾ ਹਨਾ, ਇਹ ਕਬੂਤਰਾਂ ਦੀ ਡਾਰ ਘਟਾ ਦਿੰਦਾ। ਠੀਕ ਆ ਬਾਈ, ਮੈਂ ਤਾਂ ਕੋਈ ਨਹੀਂ ਦੇਖਿਆ ਡਾਰ ਘਟਾਉਂਦਾ, ਠੀਕ ਆ। ਇਹ ਅੱਡੋ ਅੱਡ ਭਰਾਵਾ ਦਿਮਾਗ ਨੇ ਸਾਰਿਆਂ ਦੇ, ਅੱਡੋ ਅੱਡ ਤਰੀਕੇ ਨੇ, ਆਪਾਂ ਹੁਣ ਕਿਸੇ ਨੂੰ ਕੁਛ ਕਹਿ ਤਾਂ ਨਹੀਂ ਸਕਦੇ ਹਨਾ। ਅਗਲੇ ਦੀ ਮਰਜ਼ੀ ਹੈ, ਜਿਵੇਂ ਅਗਲੇ ਦੀ ਸੋਚ ਹੈ ਹਨਾ, ਅਗਲਾ ਉਵੇਂ ਚੱਲਦਾ, ਸਮਝ ਗਏ। ਹੁਣ ਕਾਲੇ ਚੀਨੇ ਤੇ ਆਹ ਦੇਖੋ ਜਾਨਵਰ ਸਾਰੇ ਸੈੱਟ ਹੋਏ ਬੈਠੇ ਨੇ। ਕੋਈ ਆ ਬਈ ਮਾੜਾ ਮੋਟਾ ਪੈਰ ਪੂਰ ਚੱਕਣਾ ਦਾ ਚੱਕਦਾ ਜਾਨਵਰ, ਬਾਕੀ ਕੰਮ ਸੈੱਟ ਹੀ ਰਹਿੰਦਾ, ਐਡੀ ਕੋਈ ਖਾਸ ਗੱਲ ਨਹੀਂ ਇਹਨੂੰ ਲਾਉਣ ਦੀ, ਠੀਕ ਆ। ਬਾਕੀ ਮੈਂ ਤੁਹਾਨੂੰ ਦੱਸਤਾ, ਕੋਈ ਮੈਨੂੰ ਤਾਂ ਡਾਈਆਂ 'ਚ ਕੋਈ ਰਿਜ਼ਲਟ ਦੇਖਿਆ ਨਹੀਂ ਹੈਗਾ ਵੀ ਇਹਦਾ ਗਲਤ ਆਉਂਦਾ ਹੋਵੇ ਹਨਾ। ਕਈ ਭਰਾਵਾਂ ਨੂੰ ਲੱਗਦਾ ਹੈ ਵੀ ਬਈ ਜਦੋਂ ਆਪਾਂ ਇੰਜੈਕਸ਼ਨ ਲਾਉਣੇ ਆ ਤੇ ਇਹਦੇ ਕਰਕੇ ਜਾਨਵਰ ਡਾਰ ਘਟਾ ਜਾਂਦੇ ਨੇ ਜਾਂ ਕੁਛ ਵੀ ਹਨਾ, ਪਰ ਆਪਾਂ ਨੂੰ ਨਹੀਂ ਲੱਗਦਾ ਬਈ। ਸੋ ਆਪਾਂ ਤਾਂ ਬਈ ਦੇਖ ਜਾਨ ਬਚਾਉਣੀ ਹੈ ਇਹਨਾਂ ਦੀ, ਲਾਉਣਾ ਜ਼ਰੂਰੀ ਆ, ਆਪਾਂ ਨੂੰ ਲਾਉਣਾ ਪਊਗਾ ਹੀ ਹਨਾ। ਆਪਾਂ ਛੋਟੇ ਬੱਚਿਆਂ ਦੇ ਵੀ ਲਾਉਣੇ ਆ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਵੇਂ ਕੀ ਹਿਸਾਬ ਕਿਤਾਬ ਨਾਲ ਲਾਉਣਾ ਹਨਾ। ਆਹ ਹੁਣ ਆਪਾਂ ਭਰ ਲਈਏ, ਬਸ ਇਹਨੂੰ ਐਂ ਫੜ ਲਓ, ਇਹ ਆਪਣੇ ਆਪ ਹੀ ਭਰੀ ਜਾਂਦੀ ਆ ਬਈ। ਆਹ ਦੇਖੋ, ਠੀਕ ਹੈ, ਤੁਰੀ ਜਾਂਦੀ ਆ ਇਹ।
ਆ ਆਪਣੀ ਕਾਲੀ ਚੀਨੀ ਇਹ ਜ਼ਿਆਦਾ ਲਿੱਸੀ ਹੋ ਰਹੀ ਆ ਬਾਈ।
ਇੱਕ ਵੈਸੇ ਇਹ ਗਲੀਟ ਦੀ ਪਤਲੀ ਜੀ ਹੈ, ਠੀਕ ਹੈ। ਇੱਕ ਹੁਣ ਥੋੜ੍ਹੇ ਬੱਚੇ ਪਾਲੀ ਜਾਂਦੀ ਆ ਤਾਂ ਐਂ ਜਿਹੀ ਹੋ ਰਹੀ ਹੈ, ਤੇ ਜਮੀ ਐਂ ਲੱਗਦਾ ਵੀ ਕੁਛ ਵੀ ਨਹੀਂ ਹੈਗਾ ਇਹਦੇ ਪੱਲੇ ਥੱਲੇ ਤਾਂ।
ਆ ਜਾ ਆ ਜਾ, ਤੂੰ ਵੀ ਆ ਜਾ, ਤੂੰ ਬਚ ਜਾਏਗਾ ਫਿਰ ਐਂ। ਤੇਰਾ ਤਾਂ ਬਿੱਲੇ ਦੇ ਲਾਉਣਗੇ। ਬਿੱਲਿਆ ਉਰੇ ਆ ਮੇਰਾ ਬਿੱਲਾ। ਇਹ ਆ ਆਪਣਾ ਮਿੱਤਰੋ ਬਿੱਲਾ
ਪਿਆਰਾ ਆਪਣਾ। ਸੱਚ ਕਈ ਭਰਾ ਕਹਿਣਗੇ ਵੀ ਬਈ ਇਹਨਾਂ ਕਰਕੇ ਆਂਡਿਆਂ ਤੋਂ ਹਟ ਜਾਂਦੀਆਂ ਕਬੂਤਰੀਆਂ ਜੇ ਉਹ। ਬਾਈ ਮੈਨੂੰ ਤਾਂ ਕੁਛ ਨਹੀਂ ਇਹੋ ਜਿਹਾ ਲੱਗਦਾ। ਬਸ ਪੁੱਤ ਆ ਗਿਆ ਨਾ ਉਹੀ ਗੱਲਾਂ ਤੇ। ਤੁਹਾਡੇ ਲਾਉਣਾ ਜ਼ਰੂਰੀ ਆ ਮੇਰੇ ਸ਼ੇਰੋ।
ਕਰੀਏ ਕੀ, ਮਜਬੂਰੀ ਆ ਹੁਣ। ਚਲੋ ਬਹੁਤ ਬਹੁਤ ਧੰਨਵਾਦ ਬਾਈ, ਲਵ you ਆ ਸਾਰੇ ਭਰਾਵਾਂ ਦਾ, ਠੀਕ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੰਨਵਾਦ।